ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਜਰਸੀ ਆ, ਥੋੜੇ ਕੁ ਦਿਨਾਂ ਦੀ ਕੱਚੀ ਆ। ਦੂਜੇ ਨੰਬਰ ਤੇ ਵਹਿੜ ਆ, ਤਾਜੀ ਸੂਈ ਵੀ ਆ ਬਈ, ਤੇ ਤੀਜੇ ਨੰਬਰ ਵਾਲੀ ਵੀ ਕੱਟੀ ਆਹ ਕੱਚੀ ਆ ਥੋੜੇ ਕੁ ਦਿਨਾਂ ਦੀ, ਤੇ ਦੋ ਬਾਈ ਕੋਲੇ ਝੋਟੀਆਂ ਨੇ ਬਾਈ ਤੇ ਦੋ ਹੀਪਰ ਵੱਛੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ। ਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਬਾਈ।
ਵਧੀਆ ਬਾਈ, ਠੀਕ ਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਬਾ ਜੀ, ਕਿਰਪਾ ਨਾਲ ਯਾਰ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਨਾਨਕਸਰ ਰੋਡ ਤੇ ਆਪਣਾ ਘਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 8728 ਵੀਰੇ 04320।
ਠੀਕ ਆ, 8728804320 ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਟੌਪ ਕਲਾਸ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਰੀਜਨਲ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ ਬਾਈ?
ਹਫਤਾ ਬਾਕੀ ਹੈ ਵੀਰੇ ਫੇਸ।
ਹਫਤੇ ਦੀ ਕੱਚੀ ਆ, ਦੂਜਾ ਸੂਆ, ਫੇਸ ਦੇਖ ਹਨਾ।
ਮੱਥੇ ਟੋਆ ਫੁੱਲ ਆ।
ਕਿਆ ਬਾਤ ਆ, ਟੋਆ ਟੋਆ ਛੋਟਾ ਛੋਟਾ ਕੰਨ ਹਨਾ, ਬਰੀਡ ਬਹੁਤ ਹੈ ਯਾਰ ਬੈਠ ਤੇ ਹਨਾ।
ਪੰਜਾਬ ਵਾਲੀ ਓਰੀਜਨਲ, ਬਹੁਤ ਵਧੀਆ, ਹਾਂ, ਕੁਆਲਿਟੀ ਵਾਲੀ ਆ।
ਸਹੀ ਗੱਲ ਹੈ। ਕੁਆਲਿਟੀ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਪਲੀ ਵੀ ਚੰਗੀ ਆ, ਥਣ ਬਹੁਤ ਚੰਗਾ ਹਨਾ।
ਥਣ ਪੂਰਾ ਚੰਗਾ
ਲੈ ਢਿੱਲਾਂ ਦੇਖੋ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਸੋਹਣਾ ਤਿਆਰ ਕਰ ਲਓ, ਥਣ ਬਹੁਤ ਚੰਗਾ, ਗੁਲਾਬੀ ਥਣ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤਿਆਰ ਕਰੂ ਹਨਾ।
ਹਾਂ ਜੀ ਹਾਂ।
ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਫੇਸ ਦੀ ਬਿਊਟੀ ਕਮਾਲ ਦੀ ਆ, ਬਰੀਡ ਚੰਗੀ ਆ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ, ਚੰਗੀ ਆ, ਪਲੀ ਵੀ ਆ, ਕੋਈ ਲਿੱਸੀ, ਹਾਂ ਬਾਕੀ ਪੰਜਾਬ ਵਾਲੀ ਆ, ਬਾਕੀ ਪਲੀ ਵੀ ਆ, ਕੋਈ ਲਿੱਸੜ ਲਾਮੀ ਨਹੀਂ ਹੈਗੀ।
ਬਾਕੀ ਪੰਜਾਬ ਵਾਲੀ ਆ।
ਤੋਰਾ ਦੇਖੋ ਲੈ, ਬਿਊਟੀ 'ਚ ਵੀ ਫੁੱਲ ਆ ਬਾਈ।
ਫੇਸ ਕੁਆਲਿਟੀ ਬੜੀ ਤੇਜ਼ ਹੈ, ਬਹੁਤ ਇੱਕ ਨੰਬਰ ਹੈ ਯਾਰ।
ਹਾਂ, ਫੇਸ ਦੀ ਬਿਊਟੀ ਦੇਖੋ ਲੈ। ਹਾਂਜੀ, ਕੀ
15 ਤੋਂ 18 ਲੀਟਰ ਦੁੱਧ ਦੇ ਦੂ ਵਿੱਚ ਇਹ।
ਠੀਕ ਆ,
ਪਹਿਲੇ ਸੂਏ 14 ਕਿਲੋ ਦਾ ਰਿਕਾਰਡ ਹੈ ਇਹਦਾ।
ਓਕੇ,
ਬਾਕੀ ਜਾਨ ਬਹੁਤ ਹੈ ਇਹਦੀ।
ਜਾਨ ਬਹੁਤ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ 62 ਦੇ ਦਾਂਗੇ, ਕਰ ਦਾਂਗੇ।
62,000 ਦੀ, ਮਾਨਤਾਨ ਹੋ ਜੂ। ਠੀਕ ਹੈ ਜੀ, 62,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਪਲੀ ਵੀ ਦੇਖੋ, ਤੋਰਾ ਦੇਖੋ, ਇੱਕ ਨੰਬਰ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬਹੁਤ ਆ ਬੈੜ ਨੇ। ਬਾਕੀ ਕੁਆਲਿਟੀ ਇੱਕ ਨੰਬਰ।
ਬਾਕੀ ਕੱਦ ਬਹੁਤ ਛੋਟੀ ਨਹੀਂ ਦੇਖ।
ਹਾਂ, ਕੱਦ ਚੰਗਾ ਹੈਗਾ, ਕੋਈ ਬਾਹਲੀ ਛੋਟੀ ਨਹੀਂ ਹੈਗੀ ਬਾਈ।
4 ਫੁੱਟ 3-4 ਇੰਚ ਹੈਗਾ।
ਸਹੀ ਹੈ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਦੀ ਵੀਰੇ।
ਦੂਜਾ। ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਹੋਣਾ 12 13 ਦਿਨ।
12 ਤੋਂ 13 ਦਿਨ। ਬੱਚਾ ਕੀ ਹੈ ਮਗਰ?
ਬੱਚਾ ਵੀ ਇਹਦੇ ਮਗਰ।
ਬੱਚਾ ਬਾਈ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਦੁੱਧ ਹੋਊਗਾ 16 ਕਿਲੋ ਬਈ ਤਿਆਰ ਇਹਦਾ।
16 ਲੀਟਰ। ਠੀਕ ਆ ਬਾਈ। ਲੈ ਲੇਵਾ ਦੇਖ ਹਨਾ ਬਾਈ, ਲੇਵਾ ਬੜਾ ਕੁਆਲਿਟੀ ਵਾਲਾ ਹਨਾ, ਪੂਰਾ ਆਰਡਰ ਕਮਾ।
ਜਿਵੇਂ ਹੁਣ ਆਪਾਂ ਕਹਿੰਦੇ ਸਿੰਗਾਂ ਵਾਲੀ ਲੱਤਾਂ ਖੜਾਣੀ ਨਹੀਂ ਹੈਗੀ ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ ਆ। ਲੈ ਚਵਾਈ ਵੀ ਦਿਖਾ ਨੇ, ਚੋਣ ਬੜਾ ਚੰਗਾ ਹਨਾ, ਕੱਲੇ ਸਿੰਗਾ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਨਹੀਂ।
ਹਾਂ, ਦੋਵੇਂ ਦੀ।
ਚਵਾਈ ਦੇਖੋ ਇੱਕ ਨੰਬਰ ਆ, ਮੋਟਾ ਮੋਟਾ ਚੋਣ ਲੱਗਿਆ ਲੈ।
ਬਾਕੀ ਜਾਤ ਵਾਲੀ ਆ ਬਾਈ ਇਹ।
ਕਿਆ ਬਾਤ, ਬਾਹਲੀ ਚੰਗੀ ਚਵਾਈ ਆ ਨਾ। ਬਾਕੀ ਫੈਂਟ ਫੂੰਡ ਵੀ ਚੰਗੀ ਆਊ, ਕਿਉਂ ਕੁਆਲਿਟੀ ਬਰੀਡ ਓਕੇ ਹੈਗੀ, ਇਹ ਕੁਆਲਿਟੀ ਇੱਕ ਨੰਬਰ, ਕੁਆਲਿਟੀ ਤਾਂ ਇੱਕ ਨੰਬਰ ਆ ਬਾਈ। ਤੋਰ ਦੇ ਮਾੜੀ ਜੀ, ਬਰੀਡ ਇੱਕ ਨੰਬਰ ਆ, ਫੇਸ ਫੂਸ ਪੂਰਾ ਚੰਗਾ, ਕੁਆਲਿਟੀ ਦੇਖੋ ਬਾਈ। ਲੈ
ਬਾਕੀ ਖਾਂਦੀ ਪੀਂਦੀ ਫੁੱਲ ਆ ਯਾਰ।
ਠੀਕ ਆ, ਖਾਣ ਦੀ
ਜਿੰਨਾ ਮਰਜ਼ੀ ਪਾ ਲਾ, 20 ਤੋਂ ਬਾਹਰ ਦੇ ਦੁੱਧ 20 ਮੰਨ ਕੇ ਲੈ ਲਓ ਜਿਹਨੇ।
ਉਹ ਕੱਦ ਠੀਕ ਆ ਨਾ, ਕੱਦ ਐ ਨਹੀਂ ਹੈਗਾ ਵੀ ਮਾੜੀ ਨਹੀਂ ਹੈਗੀ, ਪਲੀ ਵੀ ਆ ਵੈੜ, ਥਣ ਲੇਵੇ ਵਾਲੀ ਹੈ।
ਹਾਂ ਨਾ ਨਾ ਵਧੀਆ, ਬਾਕੀ ਲੇਵਾ ਲੂਵਾ ਬਹੁਤ ਚੰਗਾ।
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ ਵੀ 62 ਦੀ ਦੇ ਦਾਂਗੇ,
62,000 ਦੀ ਮਾਨਤਾਨ ਹੋ ਜੂ।
ਕਰ ਦਾਂਗੇ।
ਠੀਕ ਆ ਬਾਈ, 62,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਬਾਕੀ ਮੁੱਲ ਜਾਇਜ਼ ਹੀ ਹੈ ਯਾਰ ਡਾਕਟਰ ਦਾ, ਜਮਾ ਜਾਇਜ਼ ਮੁੱਲ ਆ।
ਲੇਵਾ ਜਮਾ ਜਾਇਜ਼ ਆ ਮੁੱਲ, 62,000 ਮੁੱਲ ਜਮਾ ਜਾਇਜ਼।
ਬਾਕੀ ਚੰਪ ਚੁੰਪ ਬਹੁਤ ਹੱਥਾਂ ਦੇ।
ਲੇਵਾ ਲੂਵਾ ਬਾਕੀ ਠੰਡੀ ਆ ਯਾਰ, ਕੱਲੇ ਸਿੰਗ ਹੀ ਆ, ਕਹਿਣਾ ਕੁਛ ਨਹੀਂ ਕਰਮਾਂ ਵਾਲੀ ਨੇ।
ਲੈ ਹੂੰ ਹੂੰ
ਕਿਆ ਬਾਤ ਆ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊਗੀ ਬਾਈ?
ਇਹ ਲਈ ਹਫਤੇ 10 ਦਿਨ ਵਿੱਚ ਵਿੱਚ ਬਈ ਇਹਦੀ।
ਠੀਕ ਆ ਬਾਈ, ਹਫ਼ਤੇ 10 ਦਿਨਾਂ ਦੀ ਕੱਚੀ ਆ।
ਹਾਂ ਹੂੰ ਹੂੰ
ਥਣ ਦੇਖਿਓ ਲੈ ਲੱਗਿਆ ਕਮਾਲ ਦਾ, ਢਿੱਲ ਦੇ ਬਾਈ ਆ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਮੁੱਠੀ ਵਾਲਾ ਥਣ ਲੱਗਿਆ। ਖੋਲ ਦੇ ਬਾਈ, ਤੋਰ ਕੇ ਫਿਰ।
ਉਹ ਕੱਢ ਦੇ ਬਾਹਰ,
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਰੀਡ ਤੇ ਪ੍ਰਿੰਟ ਪ੍ਰੁੰਟ ਬੜਾ ਚੰਗਾ ਹਨਾ ਬਾਈ ਕਰਮ ਵਾਲੀ ਦਾ। ਲੈ ਬਾਈ ਬਿਊਟੀ ਚੈੱਕ ਕਰੋ, ਬਿਊਟੀ ਇੱਕ ਨੰਬਰ ਆ।
ਉਹ ਕੱਢ ਦੇ ਬਾਹਰ, ਪੈਰ ਬਣੀ।
ਤੇ
ਬਾਕੀ ਰੰਗ ਬਾਜ ਵਾਲੀ, ਦੁੱਧ 35 36 ਕਿਲੋ ਚੋਇਆ ਦਾ,
ਠੀਕ ਆ। 35 ਤੋਂ 36 ਲੀਟਰ ਦੁੱਧ ਦਾ ਬਾਈ ਨੇ ਰਿਕਾਰਡ ਦੱਸਿਆ।
ਬੜੀ ਦੀ ਸਮਝ ਵੀ ਬਹੁਤ ਆ।
ਪ੍ਰਿੰਟ ਪ੍ਰੁੰਟ ਬੜਾ ਚੰਗਾ ਯਾਰ ਕਰਮ।
ਬਾਕੀ ਰੰਗ ਬਹੁਤ ਚੰਗਾ, ਨਵਾਈ ਨਹੀਂ ਤਾਂ ਜੇ ਅਸੀਂ ਖੜਿਆਤੀ ਆਪਾਂ ਯਾਰ, ਇਹ ਤਾਂ ਮਾੜਾ ਮੋਟਾ ਪਾਣੀ ਜੀ ਮਾਰਿਆ ਪਿੱਛੇ ਦੇ।
ਠੀਕ ਆ। ਠੀਕ ਆ ਬਾਈ।
ਵੱਡੀ ਆ, ਬਾਕੀ ਛੋਟੀ ਨਹੀਂ।
ਸਹੀ ਗੱਲ ਆ ਬਾਈ, ਕੱਚੀ ਆ, ਕੱਚੀ ਦਾ ਭਾਅ ਵੀ ਉਹੇ ਜਿਹਾ ਹੀ ਹੋਊ ਬਾਈ।
ਹਾਂ ਬਾਕੀ ਤਾਂ ਮੁੱਲ ਫੋਨ ਤੇ ਕਰਨਾ ਇਕੱਲੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਕੱਚੀ ਦੇ ਹਿਸਾਬ ਨਾਲ ਜਮਾਂ ਜਾਇਜ਼ ਮੁੱਲ ਹੋਊਗਾ। ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ, ਜਿਹੜੇ ਹਿਸਾਬ ਨਾਲ ਬਲ ਬੁਲ ਦਿਖਾਉਂਦੀ ਹੈ ਨਾ।
ਬਣੂ ਤਾਂ ਬੜੀ ਜ਼ਿਆਦੇ।
ਹਾਂ, ਬਣੂਗੀ ਬਹੁਤ ਬਾਈ।
ਬਾਕੀ ਮੇਰੇ ਕੋਲ ਤੀਜੀ ਵਾਰੀ ਮੇਰੇ ਕੋਲ ਆ ਗਈ।
ਠੀਕ ਆ।
ਆ ਹੁਣ ਆਈ ਹੈ, ਇਹ ਤੋਂ ਪਹਿਲਾਂ ਕੱਚੀ ਆਈ ਸੀ, ਫੇਰ ਮੈਂ ਦਿੱਤੀ ਸੱਜਰ।
ਠੀਕ ਆ।
ਜਦੋਂ ਤਿਆਰ ਹੋਈ ਤਾਂ ਲੇਵਾ ਬਹੁਤ ਸੀ।
ਠੀਕ ਆ ਬਾਈ।
ਬਾਕੀ ਸੀਲ ਆ ਕੋਈ ਆਈ ਨਹੀਂ।
ਲੈ ਹਾਂ ਬਾਈ, ਅੱਗੇ ਬਾਈ ਝੋਟੀ ਕਿੰਨੀ ਕੁ ਉਮਰ ਹੈ ਇਹਦੀ?
ਇਹ ਹੋ 15 ਮਹੀਨੇ ਦੀ ਬਾਈ।
15 ਕੁ ਮਹੀਨਿਆਂ ਦੀ। ਕਿਹੜੇ ਟੀਕੇ ਦੀ ਹੈ ਬਾਈ ਇਹ?
ਨਹੀਂ ਟੀਕਾ ਨਹੀਂ ਪਤਾ, ਪਰ ਮਾਂ ਬਹੁਤ ਚੰਗੀ ਯਾਰ ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
16 ਕਿਲੋ ਦਾ ਰਿਕਾਰਡ ਸੀ ਤੇ ਝੋਲੀ ਦੇ।
16 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਝੋਲੀ ਦੀ ਇੱਕ ਨੰਬਰ, ਚਾਰ ਥਣ, ਕਿਆ ਬਾਤ ਆ। ਝੋਲੀ ਤਾਂ ਬੜੀ ਚੰਗੀ ਆ ਨਾ।
ਬਾਕੀ ਕੁੰਨੀ ਸਿੰਘ ਦੇ ਕਿੰਨਾ ਬਰੀਕ।
ਲੈ ਸਿੰਗ ਨਾਲ ਹੀ ਮੋੜਦੀ ਹੁੰਦੀ ਆ, ਚੰਗੀ ਆ, ਪਤਲੇ ਸਿੰਗ ਵਾਲੀ ਆ ਯਾਰ ਹਨਾ।
ਹਾਂ ਬਰੀਕ ਆ, ਦੁੱਧ ਵਾਲੀ ਆ।
ਹਾਂ, ਬਰੀਕ ਵਾਲੀ ਆ, ਦੁੱਧ ਵਾਲਾ।
ਪਹਿਲੇ ਸੂਏ ਦੇ 12 ਕਿਲੋ ਇਹ।
ਠੀਕ ਆ।
ਚੰਗੀ ਸਾਹਮਣੇ ਤਾਂ ਵੱਧੇ ਦੂਗੀ।
ਦੁੱਧ ਵਾਲਾ ਪੀਸ ਆ, ਝੋਟੀ ਚੰਗੀ ਆ, ਪਲੀ ਵੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ ਵੀ।
ਨਹੀਂ ਲੱਸੀ ਲਾਮੀ ਪੂਰਾ ਰੰਗ ਬਾਜ ਵਾਲੀ। ਬਾਕੀ ਆਹ ਦੇਖਦੇ ਮੂਹਰੇ ਦਿਖਾਤਾ ਹੁਣ ਤੇ ਜਮਾ ਹੈਗਾ।
ਸਹੀ ਆ।
ਜੇ ਖੜਨੀ ਖੁੜਨੀ ਇੱਥੇ ਭੋਰਾ ਨਹੀਂ ਹੁੰਦਾ।
ਸਹੀ ਗੱਲ ਆ, ਲੈ ਜਮਾਂ ਸਾਫ ਆ ਨਾ ਥੱਲੋਂ। ਤੇ ਕੀ ਮੁੱਲ ਆ ਬਈ ਇਹਦਾ?
ਇਹ 28 ਦੇ ਦਾਂਗੇ ਯਾਰ।
28,000 ਦੀ ਮਾਨਤਾਨ ਹੋਈ।
ਬਾਕੀ ਸੀਲ ਆ, ਇਹ ਵੀ ਨਸਲ ਵਾਲੀ ਹੁੰਦੀ ਕਰਕੇ ਹੱਥ ਫੜਾ ਨਹੀਂ, ਦੂਜੀ ਕੰਮ ਨਹੀਂ ਫੜਾਉਂਦਾ ਹਨਾ।
ਸਹੀ ਗੱਲ ਆ ਬਈ।
ਇਹ ਵੀ ਜਾਤ ਉਹਦੇ ਹੱਥ ਫੜਾਊ ਇਹ ਵੀ।
ਹਾਂ ਲੈ ਪੂਛ ਚੱਕ ਕੇ ਖੜਦੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਲੈ ਬਾਕੀ ਆ ਚੀਜ਼ਾਂ ਤੇ ਬਹੁਤ ਚੌੜ ਰੱਖਣਾ।
ਹਾਂ, ਚੌੜੀ ਚੂੜੀ ਚੰਗੀ ਆ ਵਿੱਚ।
ਬਾਕੀ ਥਣ ਦੇ ਕਿੰਨਾ ਚੰਗਾ ਲੱਗਿਆ।
ਲੈ ਥਣ ਦੀ ਕੋਈ ਕੱਲਾ ਕੱਲਾ ਫਲੀਆਂ ਵਰਗੇ ਥਣ ਲੱਗੇ ਕਰਮ ਵਾਲੀ ਦੇ।
ਕੁਆਲਿਟੀ ਬਹੁਤ ਚੰਗੀ ਆ।
ਬਾਕੀ ਮੁੱਲ ਵੀ ਜਾਇਜ਼ ਆ ਯਾਰ, ਮੁੱਲ ਜਮਾਂ ਜਾਇਜ਼ ਆ, ਮਾਨ ਸਹੀ ਗੱਲ ਆ।
ਮੁੱਲ ਸਹੀ ਯਾਰ, ਮੁੱਲ ਐਵੇਂ ਮੰਗੀ 35 ਮੰਗੀ ਉਹਦਾ ਕੀ ਫਾਇਦਾ ਜੀ ਯਾਰ।
28,000 ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਜਮਾਂ ਜਾਇਜ਼ ਮੁੱਲ ਆ, ਝੋਟੀ ਚੰਗੀ ਆ।
ਅੱਗੇ ਵੀਰੇ ਦੂਜੇ ਨੰਬਰ ਵਾਲੀ ਝੋਟੀ, ਕਿੰਨੀ ਉਮਰ ਆ ਭਰਾ ਜੀ?
ਇਹ ਹੋ ਗਈ 18 ਮਹੀਨਿਆਂ ਦੀ ਬਾਈ।
18 ਮਹੀਨਿਆਂ ਦੀ ਆ, ਠੀਕ ਆ ਬਾਈ।
ਇਹ ਵੀ ਨਹੀਂ, ਕੁਆਲਿਟੀ ਬਹੁਤ ਆ ਇਹਦੀ।
ਕੁਆਲਿਟੀ ਬਹੁਤ ਆ। ਕੀ ਰਿਕਾਰਡ ਹੈ ਜੀ ਮਾਂ ਦਾ ਬਾਈ?
ਇਹਦੇ ਕਬੂਤਾਂ ਚੱਕ ਲਈ, ਇਹਦੇ ਥੱਲੇ 15 ਕਿਲੋ ਦਾ ਹੋਇਆ ਸੀ ਬਾਈ।
15 ਕਿਲੋ, ਠੀਕ ਆ ਬਾਈ।
ਥਣ ਇਹਦੇ ਬਹੁਤ ਚੰਗੇ ਆ।
ਲੈ ਬਾਈ, ਚਾਰ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਾਕੀ ਪੈਟ ਪੁੱਟ ਬਹੁਤ ਚੰਗੀ ਹੈ, ਇਹ ਵੀ ਹੱਥ ਲਾਉਂਦੀ ਆ।
ਹਾਂ, ਪਲੀ ਵੀ ਚੰਗੀ ਆ ਯਾਰ ਹਨਾ।
ਲੈ ਸੀਲ ਥੋੜੀ
ਲੈ ਸੀਲ ਬਹੁਤ ਆ ਯਾਰ, ਪੂਛ ਚੱਕ ਚੱਕ ਖੜਦੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ, ਥਣ ਇਹਦੇ ਵੀ ਬਹੁਤ ਵਧੀਆ,
ਲੈ ਲੈ, ਕਿਆ ਬਾਤ ਆ। ਖੋਲ ਦੇ ਬਾਈ, ਤੋਰ ਦਈਏ। ਪਿੱਛੇ ਤੋਂ ਚੌੜੀ ਚੂੜੀ ਫੁੱਲ ਆ ਹਨਾ।
ਪੂਰੀ ਵਧੀਆ ਯਾਰ।
ਪਲੀ ਵੀ ਆ, ਕੋਈ ਲੱਸੀ ਲਾਵੀਂ ਨਹੀਂ, ਇਹਦਾ ਛੇਤੀ ਟੀਕਾ ਲੈ ਲੂ ਭਰਾ ਹਨਾ।
ਹਾਂ ਹਾਂ ਹਾਂ।
ਇੱਕ ਨੰਬਰ ਨਸਲ ਆ ਬਾਈ, ਤੋਰਾ ਬਰੀਡ ਓਕੇ ਆ ਤੇ ਕੱਦ ਚੰਗਾ, ਸੀਮਨ ਵੀ ਛੇਤੂ ਹੀ ਲੈ ਲੂ। ਇਹਦਾ ਕੀ ਮੁੱਲ ਆ ਬਾਈ?
ਇਹ 32 ਦੀ ਬਾਈ।
32,000 ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ, ਝੋਟੀ ਚੰਗੀ ਆ ਬਾਈ, ਪਲੀ ਵੀ ਬਹੁਤ ਆ।
ਆ ਵੀ ਪਲੀ ਦੇ ਯਾਰ।
ਹਾਂ, ਜਾਨ ਵਾਲੀ ਝੋਟੀ ਆ, ਕੋਈ ਲੱਸੀ ਲਾਵੀਂ ਨਹੀਂ। ਅੱਗੇ ਬਾਈ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ 4-5 ਮਹੀਨੇ ਦਾ ਬੱਚਾ ਹੋਊਗਾ, ਇਹ ਸਿੰਗ ਕਢਾ ਤੇ ਆਪਾਂ।
ਠੀਕ ਆ ਬਾਈ।
ਤੇ ਝੋਲੀ ਇਹਦੀ ਦਿਖਾ ਡਾਕਟਰ,
ਇੱਕ ਨੰਬਰ,
ਝੋਲੀ ਦਾ ਤੂੰ ਐ ਦੇਖੀ।
ਮੈਂ ਕਹਿੰਦਾ ਜਮਾਂ ਗੱਭਣ ਵਾਲੀ ਆ ਨਾ ਝੋਲੀ।
ਹੂੰ
ਚਾਰ ਥਣ, ਕੱਲਾ ਕੱਲਾ ਥਣ ਬਾਈ, ਬਰੀਕੀ ਚ ਬਹੁਤ ਆ ਬੱਚਾ ਹਨਾ।
ਹੂੰ ਬੜੀ ਵਧੀਆ।
ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ 9 ਵਜੇ ਦੇ ਦਾਂਗੇ, 9000 ਦਾ ਬੱਚਾ ਦੇ ਦਾਂਗੇ।
ਕਿੰਨੇ ਦਾ? 9000 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਅੱਗੇ ਬਾਈ ਲਾਸਟ ਤੇ ਆ ਗਈ।
ਇਹਦਾ ਟੀਕਾ ਲੱਗਿਆ ਦਾ ਯਾਰ, ਗੁਲਾਬੀ ਥਣ ਇਹਦੇ ਦੇ।
ਚਾਰ ਥਣ, ਗੁਲਾਬੀ ਥਣ। ਕਿੰਨਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ?
ਇਹਨੂੰ ਲੱਗੇ ਨੂੰ ਹੋ ਗਿਆ ਇੱਕ ਦਿਨ, ਇੱਕ ਮਹੀਨਾ 5-7 ਦਿਨ ਹੋ ਗਏ।
ਠੀਕ ਆ ਬਾਈ, ਝੋਲੀ ਇੱਕ ਨੰਬਰ, ਚਾਰ ਥਣ, ਗੁਲਾਬੀ ਥਣ।
ਬਾਕੀ ਵੱਡੀ ਛੋਟੀ ਨਹੀਂ।
ਹਾਂ, ਕੱਦ ਚੰਗਾ ਨਾ, ਛੋਟੀ ਨਹੀਂ ਬਾਈ, ਕੱਦ ਚੰਗਾ।
ਹਾਂ, ਟੀਕਾ ਲੱਗਿਆ ਦਾ ਜ਼ਰੂਰ, ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਆ, ਟੀਕਾ ਲੱਗਿਆ ਵਾ ਬਾਈ।
ਬਾਕੀ ਲੈ ਜਾਣੇ ਵਧੀਆ ਚੱਲਦੇ ਨੇ ਜਦੋਂ ਇੱਕ ਵਾਰ ਲੱਗਿਆ।
ਖਾਲੀ ਕਹਿ ਕੇ ਦੇ ਦਾਂਗੇ ਬਾਈ ਕਹਿੰਦਾ, ਕਿਉਂ ਆਪਾਂ ਵੀ ਬਾਈ ਕਹਿੰਦਾ ਖਾਲੀ ਮੰਨ ਕੇ ਲਈ ਆ।
ਹੂੰ ਹਾਂ ਦੇਖ,
ਫੇਸ ਫੂਸ ਬੜਾ ਚੰਗਾ ਬਾਈ। ਹਾਂ, ਬਿਊਟੀ ਬਹੁਤ ਚੰਗੀ ਆ ਬੱਚੇ ਤੇ ਹਨਾ।
ਸੁਨੱਖੀ ਬਹੁਤ ਆ, ਬਾਕੀ ਗਰਮੀ ਨਹੀਂ ਮੰਨਦੀ, ਖੜਨੀ ਖੁੜਨੀ ਦੇਖਣੀ ਚੰਗੀ ਹੈ।
ਕਿਆ ਬਾਤ।
ਬਾਕੀ ਸੀਮਨ ਚੰਗੀ ਦੀ ਹੈ ਬਾਈ ਇਹ ਵੀ।
ਠੀਕ ਹੈ ਜੀ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ 20 ਦੇ ਦਾਂਗੇ
20,000 ਦੀ ਮਾਨਤਾਨ ਹੋ ਜੂ।
ਕਰ ਦਾਂਗੇ।
ਓਕੇ, ਜਮਾ ਜਾਇਜ਼ ਮੁੱਲ ਆ, 20,000 ਰੁਪਈਆ ਮਾਨਤਾਨ ਜ਼ਰੂਰ ਹੋ ਜੂਗਾ। ਵੱਛੀ ਇਹ ਵੀ ਚੰਗੀ ਆ ਬਾਈ, ਨਾਲ ਦਾ ਬੱਚਾ ਵੀ ਚੰਗਾ ਗਾ। ਜੋੜਾ ਇਕੱਠਾ ਲਾਉਂਗੇ ਵਧੀਆ ਮਾਨਤਾਨ ਹੋ ਜਾਊਗਾ, ਜੋੜਾ ਝੋਟੀਆਂ ਦਾ ਇਕੱਠਾ ਲਾਉਂਗੇ ਵਧੀਆ ਮਾਨਤਾਨ ਹੋ ਜਾਊਗਾ। ਆਹ ਵੈੜ ਕੱਚੀ ਕੱਚੀ ਆ, ਬਣਦੀ ਤੁਰੀ ਆਉਂਦੀ ਆ, ਲੇਵਾ ਬਹੁਤ ਬਣਾਊ ਜਿਹੜੇ ਹਿਸਾਬ ਨਾਲ ਬਲ ਦਿਖਾਉਂਦੀ ਆ। ਆਹ ਵੈੜ ਸੂਈ ਸਵਾਈ ਆ, ਕੱਲੇ ਸਿੰਗ ਆ, ਸੀਲ ਫੁੱਲ ਆ ਬਾਈ ਨੇ ਧਾਰਾਂ ਮਾਰੀਆਂ, ਚਵਾਈ ਓਕੇ ਆ। ਜਰਸੀ ਆ ਬਾਈ, ਮੁੱਲ ਜਮਾ ਜਾਇਜ਼ ਆ, ਚੰਗੀ ਆ, ਪਲੀ ਵੀ ਆ, ਪੰਜਾਬ ਵਾਲੀ ਆ ਬਾਈ। ਧੰਨਵਾਦ।